ਦੇ ਕਿ ਆਰਮੀ ਲਗਾਤਾਰ ਤੁਸੀਂ ਦੇਖ ਸਕਦੇ ਹੋਗੇ, ਤਾਂ ਇਹ ਤਸਵੀਰ ਜਿਹੜੀ ਤੁਹਾਨੂੰ ਦਿਖਾ ਰਹੇ ਹਾਂਗੇ, ਆ ਕੇ ਡਿਸਪੋਜ਼ ਹੋਇਆ ਹੁਣੇ ਜਿਹੜੀ ਇਹ ਆਵਾਜ਼ ਸੁਣਾਈ ਦਿੱਤੀ ਹੈਗੀ। ਧੂੰਆਂ ਦੇਖ ਸਕਦੇ ਹੋ ਤੁਸੀਂ ਕਿਵੇਂ ਉੱਡ ਰਿਹਾ ਹੈਗਾ। ਕੁਝ ਥਾਵਾਂ ਦੇ ਉੱਪਰ ਰਾਤ ਲਗਾਤਾਰ ਬੰਬਾਰੀ ਜਿਹੜੀ ਹੈ, ਰਾਤ ਲਗਾਤਾਰ ਮਿਜ਼ਾਈਲਾਂ ਪਾਕਿਸਤਾਨ ਦੇ ਵੱਲੋਂ ਦਾਗੀਆਂ ਗਈਆਂ। ਜਿਵੇਂ ਇਹ ਆਵਾਜ਼ ਆਈ, ਜਿਵੇਂ ਖੜਾਕਾ ਆਇਆ, ਤਾਂ ਉਸ ਤੋਂ ਬਾਅਦ ਚਾਰੇ ਪਾਸੇ ਦੇ ਲੋਕ ਭੱਜੇ ਆਏ, ਇਕੱਠੇ ਹੋ ਗਏ। ਪੂਰੇ ਪਿੰਡ ਨੂੰ ਪਹਿਲਾਂ ਹੀ ਕਿਹਾ ਗਿਆ ਸੀ ਕਿ ਆਰਮੀ ਲਗਾਤਾਰ ਤੁਸੀਂ ਦੇਖ ਸਕਦੇ ਹੋਗੇ, ਤਾਂ ਇਹ ਤਸਵੀਰ ਜਿਹੜੀ ਤੁਹਾਨੂੰ ਦਿਖਾ ਰਹੇ ਹਾਂਗੇ, ਆ ਕੇ ਡਿਸਪੋਜ਼ ਹੋਇਆ ਹੁਣੇ ਜਿਹੜੀ ਇਹ ਆਵਾਜ਼ ਸੁਣਾਈ ਦਿੱਤੀ ਹੈਗੀ। ਤਾਂ ਇੱਥੋਂ ਖੜ ਕੇ ਇੱਧਰ ਬਾਹਰ ਨਾ ਤੁਸੀਂ ਪਿੱਛੇ ਹੋ ਜਾਓ, ਨਾ ਨਾ ਅੱਗੇ ਨਾ ਜਾਓ, ਅੱਗੇ ਨਾ। ਤੁਸੀਂ ਦੇਖੋ ਕਿਵੇਂ ਜਿਹੜਾ ਧੂੰਆਂ ਦੇਖ ਸਕਦੇ ਹੋ ਤੁਸੀਂ ਕਿਵੇਂ ਉੱਡ ਰਿਹਾ ਹੈਗਾ। ਤਾਂ ਬਿਲਕੁਲ ਮੌਕੇ ਤੋਂ ਲਾਈਵ ਤੁਹਾਨੂੰ ਦਿਖਾ ਰਹੇ ਹਾਂ pro punjab tv. ਨਾਲ ਨਾਲ ਤੁਸੀਂ ਸ਼ੇਅਰ ਵੀ ਜ਼ਰੂਰ ਕਰ ਦਿਓ, ਜ਼ਰੂਰ ਦੇਖ ਸਕਦੇ ਹੋ ਤੁਸੀਂ। ਆਰਮੀ ਦੇ ਵੱਲੋਂ ਬੱਚਿਆਂ ਨੂੰ ਕਿਹਾ ਤੁਸੀਂ ਇੱਧਰ ਹੋ ਜਾਓ, ਸਾਈਡ ਤੇ ਹੋ ਜਾਓ, ਉਹ ਸਾਈਡ ਤੇ ਹੋ ਜਾਓ ਤੁਸੀਂ, ਇੱਧਰ ਪੁੱਤ ਇੱਧਰ ਹੋ ਜਾਓ, ਇੱਧਰ ਹੋ ਜਾਓ ਤੁਸੀਂ, ਪਿੱਛੇ ਹੋ ਜਾਓ, ਪਿੱਛੇ ਪਿੱਛੇ ਪਿੱਛੇ, ਇੱਧਰ ਇੱਧਰ ਪਿੱਛੇ ਹੋ ਜਾਓ ਤੁਸੀਂ, ਇੱਧਰ ਆਇਓ, ਇੱਧਰ ਆਇਓ, ਇੱਧਰ ਆਇਓ, ਇੱਧਰ ਆਇਓ। ਤਾਂ ਪਿੱਛੇ ਤੁਸੀਂ ਦੇਖਿਆ ਉੱਥੇ, ਹਾਂ ਠੀਕ ਹੈ ਠੀਕ ਹੈ, ਇੱਕ ਮਿੰਟ ਬਾਈ ਕਰਦੇ ਹਾਂ, ਇੱਕ ਮਿੰਟ ਬਾਈ, ਇੱਕ ਮਿੰਟ। ਤਾਂ ਤੁਸੀਂ ਉੱਥੇ ਖੇਤ ਦੇ ਵਿੱਚ ਜਿਹੜਾ ਇੱਕ ਐਕਸਪਲੋਸਿਵ ਜਿਹੜੀ ਵਸਤੂ ਪਈ ਸੀ, ਤਾਂ ਉੱਥੋਂ ਇਹ ਸਾਰਾ ਕੁਝ ਹੋਇਆ। ਹੁਣ ਆਰਮੀ ਨੇ ਡਿਫਿਊਜ਼ ਕਰ ਦਿੱਤਾ ਹੈਗਾ। ਹਾਲਾਂਕਿ ਲਗਾਤਾਰ ਆਰਮੀ ਦੀਆਂ ਟੀਮਾਂ ਪਹੁੰਚੀਆਂ ਔਰ ਜਿਵੇਂ ਇਹ ਆਵਾਜ਼ ਆਈ, ਜਿਵੇਂ ਖੜਾਕਾ ਆਇਆ, ਤਾਂ ਉਸ ਤੋਂ ਬਾਅਦ ਚਾਰੇ ਪਾਸੇ ਦੇ ਲੋਕ ਭੱਜੇ ਆਏ, ਇਕੱਠੇ ਹੋ ਗਏ। ਪੂਰੇ ਪਿੰਡ ਨੂੰ ਪਹਿਲਾਂ ਹੀ ਕਿਹਾ ਗਿਆ ਸੀ। ਤਾਂ ਤੁਸੀਂ ਦੇਖ ਸਕਦੇ ਹੋ ਹੁਣ ਜਿਹੜਾ ਉੱਥੋਂ ਬੰਬ ਚੱਕ ਲਿਆ ਗਿਆ ਹੈਗਾ। ਉਹ ਤਸਵੀਰ ਤੁਸੀਂ ਦੇਖ ਸਕਦੇ ਹੋ, ਬੰਬ ਨੂੰ ਜਿਹੜਾ ਉੱਥੋਂ ਚੱਕਿਆ ਗਿਆ, ਜਿਹੜੀ ਰੋਕਟ ਸੀ, ਜਿਹੜੀ ਮਿਜ਼ਾਈਲ ਸੀ, ਉਹ ਉੱਥੋਂ ਚੱਕ ਲਈ ਗਈ ਹੈ। ਔਰ ਖਾਸ ਤੌਰ ਤੇ ਜਿਹੜਾ ਆਰਮੀ ਦਾ ਮੈਂ ਕਹੂੰਗਾ ਕਿ ਇੱਧਰ ਨੂੰ ਵੀ ਜ਼ਰੂਰ ਨਾਲ ਨਾਲ ਦਿਖਾਈ ਚਲੋ, ਕਿਉਂਕਿ ਜਿੱਥੇ ਹਾਲਾਂਕਿ ਵੱਡਾ ਇਹ ਆਪਰੇਸ਼ਨ ਜਿਹੜਾ ਹੋਇਆ ਆਰਮੀ ਦੇ ਵੱਲੋਂ ਕੀਤਾ ਗਿਆ ਹੈਗਾ ਔਰ ਪਿੰਡ ਵਾਲਿਆਂ ਨੂੰ ਦੂਰ ਦੂਰ ਤੱਕ ਕਹਿ ਦਿੱਤਾ ਗਿਆ ਕਿ ਸਾਰੇ ਪਿੰਡ ਵਾਲੇ ਪਰਾਂ ਹੋ ਜਾਣ, ਕਿਉਂਕਿ ਕਈ ਵਾਰ ਕੋਈ ਸੱਟ ਫੇਟ ਦਾ ਵੀ ਡਰ ਰਹਿੰਦਾ ਜਦੋਂ ਇਹੋ ਜਿਹਾ ਮਾਹੌਲ ਬਣਿਆ ਹੋਵੇ। ਕੱਲ੍ਹ ਪਠਾਨਕੋਟ ਦੇ ਏਅਰਬੇਸ 'ਤੇ ਹਮਲਾ ਹੋਇਆ, ਕਿੰਨਾ ਜ਼ਿਆਦਾ ਜਿਹੜਾ ਹੈਗਾ ਹਮਲਾ ਹੋਇਆ, ਪਿੱਛੇ ਵੀ ਦੇਖ ਸਕਦੇ ਹੋ ਤੁਸੀਂ। ਮੈਂ ਕਹੂੰਗਾ ਇੱਕ ਵਾਰ ਪਿੱਛੇ ਵੀ ਦਿਖਾ ਦਿਓ ਕਿਵੇਂ ਕੋਠਿਆਂ ਦੇ ਉੱਪਰ ਲੋਕ ਚੜ੍ਹੇ ਪਏ ਨੇ। ਤਾਂ ਇੱਕ ਤੁਸੀਂ ਦੇਖ ਸਕਦੇ ਹੋ ਇਹ ਤਸਵੀਰਾਂ ਦੇ ਵਿੱਚ ਤਾਂ ਲੋਕ ਜਿਹੜੇ ਨੇ ਇੱਥੇ ਹੁਣ ਪਰੇ ਕੀਤਾ ਜਾ ਰਿਹਾ ਲੋਕਾਂ ਨੂੰ ਕਿ ਤੁਸੀਂ ਜਾਓ ਪਰਾਂ। ਤਾਂ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਲੋਕਾਂ ਨੂੰ ਲਗਾਤਾਰ ਪਰਾਂ ਹੋਣ ਨੂੰ ਕਿਹਾ ਜਾ ਰਿਹਾ ਹੈਗਾ। ਪਰ ਆਓ ਦੇਖ ਸਕਦੇ ਹੋ ਤੁਸੀਂ ਕਿਸ ਪ੍ਰਕਾਰ ਜਿਹੜਾ ਬ੍ਰੇਕ, ਇੱਕ ਮਿੰਟ, ਕਿਉਂਕਿ ਕੁਝ ਥਾਵਾਂ ਦੇ ਉੱਪਰ ਰਾਤ ਲਗਾਤਾਰ ਬੰਬਾਰੀ ਜਿਹੜੀ ਹੈ, ਰਾਤ ਲਗਾਤਾਰ ਮਿਜ਼ਾਈਲਾਂ ਪਾਕਿਸਤਾਨ ਦੇ ਵੱਲੋਂ ਦਾਗੀਆਂ ਗਈਆਂ ਔਰ ਉਸ ਤੋਂ ਬਾਅਦ ਜਿਹੜਾ ਹੈਗਾ ਜਦੋਂ ਇਹ ਮਿਜ਼ਾਈਲਾਂ, ਆਹ ਤੁਸੀਂ ਦੇਖੋ ਕਿਵੇਂ ਪਿਆ ਹੈਗਾ, ਆਹ ਉਸ ਨੂੰ ਚੱਕ ਰਹੇ ਨੇ ਹੁਣ ਇੱਥੋਂ। ਤੁਸੀਂ ਦੇਖੋ, ਧਿਆਨ ਨਾਲ ਦੇਖੋ, ਜਿਹੜਾ ਚੱਕਿਆ ਜਾ ਰਿਹਾ ਹੈਗਾ ਉੱਥੋਂ। ਉਹ ਸਾਹਮਣੇ ਦੇਖੋ, ਅਸੀਂ ਤੁਹਾਨੂੰ ਬਿਲਕੁਲ ਨੇੜਿਓਂ ਦਿਖਾ ਰਹੇ ਹਾਂਗੇ। ਇੱਥੋਂ ਆਰਮੀ ਚੱਕ ਰਹੀ ਹੈ ਇਸ ਨੂੰ, ਇੱਥੋਂ ਲੈ ਕੇ ਜਾਇਆ ਜਾਊਗਾ ਕਿਉਂਕਿ ਉਹਨੇ ਡਿਫਿਊਜ਼ ਕਰਤਾ ਹੈਗਾ, ਤਾਰਾਂ ਕੱਟੀਆਂ ਹੋਈਆਂ ਸੀ ਔਰ ਡੇਢ ਕਿਲੋਮੀਟਰ, ਦੋ ਕਿਲੋਮੀਟਰ ਤੱਕ ਕਿਸੇ ਨੂੰ ਦੂਰ ਦੂਰ ਤੱਕ ਨਹੀਂ ਜਾਣ ਦਿੱਤਾ ਗਿਆ। ਲੋਕਾਂ ਨੂੰ ਨਾਲ ਦੀ ਨਾਲ ਕਹਿ ਦਿੱਤਾ ਗਿਆ ਕਿ ਘਰਾਂ ਦੇ ਵਿੱਚ ਬਹਿ ਜਾਓ, ਬਾਹਰ ਨਾ ਨਿਕਲੋ। ਪੂਰੇ ਪਿੰਡ ਨੂੰ ਉਸ ਸਪੋਟ ਤੋਂ ਪਿੱਛੇ ਰਹਿਣ ਨੂੰ ਕਿਹਾ ਗਿਆ ਸੀ, ਕਿਉਂਕਿ ਕਈ ਵਾਰ ਕੁਛ ਹਾਲਾਤ ਇਹੋ ਜਿਹੇ ਹੋ ਜਾਂਦੇ ਨੇ ਕਿ ਕਿਸੇ ਨੂੰ ਕੋਈ ਨੁਕਸਾਨ ਨਾ ਹੋ ਜਾਏ। ਟੁਕੜੇ ਦੇਖ ਸਕਦੇ ਹੋ ਤੁਸੀਂ ਚੁੱਕ ਰਹੇ ਨੇ, ਉਹ ਦੇਖੋ ਤਸਵੀਰਾਂ ਦੇ ਵਿੱਚ। ਤਾਂ ਹੁਣ ਆਰਮੀ ਲਗਾਤਾਰ ਮੋਰਚਾ ਸਾਂਭੀ ਹੋਈ ਹੈ, ਚੱਕਿਆ ਜਾ ਰਿਹਾ ਹੈਗਾ ਆਰਮੀ ਦੇ ਵੱਲੋਂ। ਤਾਂ ਪਿੱਛੇ ਤੁਸੀਂ ਦੇਖਿਆ ਜਿਹੜਾ ਹੁਣ ਡਿਫਿਊਜ਼ ਕਰਤਾ, ਡਿਫਿਊਜ਼ ਕਰਨ ਤੋਂ ਬਾਅਦ ਹੁਣ ਉਸ ਨੂੰ ਚੱਕਿਆ ਜਾ ਰਿਹਾ। ਔਰ ਮੈਂ ਕਹੂੰਗਾ ਇੱਕ ਥੋੜ੍ਹਾ ਜਿਹਾ ਕੈਮਰਾ ਪਿੱਛੇ ਵੀ ਘੁਮਾ ਦਿਓ ਦਵਿੰਦਰ, ਇੱਥੇ ਲੋਕ ਤੁਸੀਂ ਦੇਖ ਸਕਦੇ ਹੋ ਪਿੰਡ ਵਾਲੇ ਸਾਰੇ ਕੋਠਿਆਂ ਦੇ ਉੱਪਰ ਚੜ੍ਹੇ ਹੋਏ ਨੇ ਔਰ ਖੇਤਾਂ ਦੇ ਵਿੱਚ ਆਏ ਹੋਏ ਨੇ, ਕਿਉਂਕਿ ਅਜਿਹੇ ਮਾਹੌਲ ਦੇ ਵਿੱਚ ਹਾਲਾਂਕਿ ਪ੍ਰਸ਼ਾਸਨ ਲਗਾਤਾਰ ਕਹਿੰਦਾ ਕਿ ਭਾਈ ਆਪੋ ਆਪਣੇ ਟਿਕਾਣਿਆਂ ਦੇ ਉੱਪਰ ਚਲੇ ਜਾਓ, ਕਿਉਂਕਿ ਕਈ ਵਾਰ ਕੋਈ ਨੁਕਸਾਨ ਵੀ ਹੋ ਸਕਦਾ। ਕੈਮਰਾ ਪਰਸਨ ਦਵਿੰਦਰ ਨਾਲ ਮਨਦੀਪ ਜੋਤ, ਅੰਮ੍ਰਿਤਸਰ।